ਤੀਜੇ ਦੌਰ ਦੀ ਮੀਟਿੰਗ ਕਿਸਾਨਾਂ, ਕੇਂਦਰ ਸਰਕਾਰ ਅਤੇ ਮੁੱਖ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਰਹੇ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ, ਕਿਸਾਨ ਆਗੂ। ਕਿਸ ਤਰੀਕੇ ਨਾਲ ਦੇਖਦੇ ਹੋ, ਕੇਂਦਰੀ ਮੰਤਰੀ ਅਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਤਾਂ ਕਿਹਾ ਕਿ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਹਰ ਮੁੱਦੇ ਤੇ ਡਿਟੇਲ ਤੇ ਚਰਚਾ ਹੋਈ ਹੈ। ਤੁਹਾਨੂੰ ਕੀ ਲੱਗਦਾ, ਪੋਜ਼ਿਟਿਵ ਸੀ ਕਿ ਨੈਗੇਟਿਵ?
देखो, माहौल पहले तो बहुत तनावपूर्वक रहा, एक दो बार तो कशमकश भी हुई उसके ऊपर। ਹਾਂ, ਜਦੋਂ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਸੀ ਕਿ ਭਾਈ ਅਸੀਂ ਕੋਈ ਵਿਦੇਸ਼ੀ ਨਹੀਂ ਹਾਂ, ਅਸੀਂ ਇਸ ਦੇਸ਼ ਦੇ ਕਿਸਾਨ ਹਾਂ, ਇਸ ਦੇਸ਼ ਦੇ ਵਸਿੰਦੇ ਹਾਂ, ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਆਪਦਾ ਹੱਕ ਮੰਗਣ ਚੱਲੇ ਹਾਂ ਤੇ ਸਾਡੇ ਉੱਤੇ ਐਡੀ ਵੱਡੀ ਹੈਵਿੰਗ ਬੈਰੀਗੇਟਿੰਗ ਕਰਨਾ ਜਾਂ ਮਤਲਬ ਜੇ ਉੱਥੇ ਸਾਡੇ ਨੌਜਵਾਨ ਪਹੁੰਚ ਗਏ ਨੇੜੇ ਬਾਰਡਰ ਬੈਰੀਗੇਡ ਦੇ ਤਾਂ ਆਹ ਸ਼ੈਲਿੰਗ ਕਰਨੇ ਆ, ਬੰਬ ਵਗੈਰਾ ਉੱਤੇ ਸਿੱਟਣੇ, ਮੋਰਟਾਰ ਵਗੈਰਾ ਦੇ ਉੱਤੇ ਹਮਲੇ ਕਰਨੇ, ਇਹ ਕਿੰਨੇ ਕੁ ਉਚਿਤ ਨੇ? ਇਹਦੇ ਤੇ ਪਹਿਲਾਂ ਸਰਕਾਰ ਜਵਾਬ ਦੇਵੇ। ਤਾਂ ਉਹਦੇ ਤੋਂ ਸਰਕਾਰ ਨੇ ਕੁਝ ਇਸ ਗੱਲ ਲਈ ਕਿਹਾ ਕਿ ਯਾਰ ਤੁਸੀਂ ਵੀ ਮਾਹੌਲ ਨੂੰ ਪੋਜ਼ੀਟਿਵ ਬਣਾਓ, ਅਸੀਂ ਹਰਿਆਣੇ ਗੌਰਮੈਂਟ ਨੂੰ ਕਹਿ ਕੇ ਮਾਹੌਲ ਨੂੰ ਠੀਕ ਕਰਦੇ ਹਾਂ। ਇੱਕ ਗੱਲ। ਦੂਸਰੀ ਗੱਲ ਉੱਥੇ ਵਧੀਆ ਇਹ ਹੋਈ ਹੈ ਕਿ ਜਿਹੜੇ ਸਾਡੇ ਉਧਰ ਪਰਲੇ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਕੱਲ੍ਹ ਇੱਕ ਬੰਦਾ ਫੜਿਆ, ਪੁਲਿਸ ਦਾ ਅਧਿਕਾਰੀ ਹੈ, ਜਿਹੜਾ ਸਾਡੇ ਮੁੰਡਿਆਂ ਨੂੰ ਪ੍ਰਵੋਕ ਕਰਕੇ ਹਮਲਾ ਕਰਨ ਨੂੰ, ਰੋੜੇ ਮਾਰਨ ਲਈ ਉਕਸਾ ਰਿਹਾ ਸੀ। ਉਹ ਅਸੀਂ ਦਿੱਤਾ, ਉਹ ਮੁੱਖ ਮੰਤਰੀ ਦੇ ਧਿਆਨ 'ਚ ਲਿਆਂਦਾ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਖੁਦ ਇਹਦੀ ਜ਼ਿੰਮੇਵਾਰੀ ਚੱਕ ਕੇ ਇਹ ਸਾਰਾ ਕੁਝ ਕਰੂੰਗਾ। ਸੋ ਇਹ ਗੱਲਾਂ ਬਾਤਾਂ ਹੋਈਆਂ ਨੇ।
ਅੱਛਾ, ਟਵਿੱਟਰ ਅਕਾਊਂਟ ਜਿਹੜੇ ਬੈਨ ਕੀਤੇ ਜਾ ਰਹੇ ਨੇ,
ਉਹਨਾਂ ਜੋ ਮੰਨੇ ਨੇ, ਉਹਨਾਂ ਨੇ ਉਹ ਕਹਿਤਾ ਕਿ ਅਸੀਂ ਕੱਲ੍ਹ ਤੱਕ ਤੁਹਾਡੇ ਸਾਰਿਆਂ ਦੇ ਟਵਿੱਟਰ ਅਕਾਊਂਟ ਖੋਲ੍ਹ ਦਿਆਂਗੇ।
ਅਤੇ ਜਿਹੜਾ ਇੰਟਰਨੈਟ ਸਸਪੈਂਸ਼ਨ ਹੋਇਆ ਪੰਜਾਬ ਦੇ,
ਹਾਂ, ਉਹਦੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਲਰੇਡੀ ਸੰਗਿਆਨ ਲੈ ਚੁੱਕੇ ਹਾਂ, ਕੱਲ੍ਹ ਤੱਕ ਸੰਭਾਵਨਾ ਹੈ ਉਹ ਵੀ ਪੰਜਾਬ ਦੇ ਵਿੱਚ ਮਤਲਬ ਚਾਲੂ ਹੋ ਜਾਊਗਾ।
ਡੱਲੇਵਾਲ ਸਾਹਿਬ, ਇੱਕ ਤੁਹਾਡਾ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਆਖੀ ਜਾ ਰਹੀ ਹੈ ਕਿ ਉਹਨਾਂ ਦੇ ਗ੍ਰਾਫ ਨੂੰ ਲੈ ਕੇ ਗੱਲ।
ਔਰ ਮੋਦੀ ਦੇ ਗ੍ਰਾਫ ਨੂੰ ਮਤਲਬ ਅਸੀਂ ਤੁਹਾਨੂੰ ਸਾਡਾ ਪਤਾ ਕਿ ਅਸੀਂ ਪੂਰੀ ਤਰ੍ਹਾਂ ਨਾਨ ਪੋਲੀਟੀਕਲ ਹਾਂ, ਨਾ ਸਾਡਾ ਮੋਦੀ ਦਾ ਗ੍ਰਾਫ ਡਾਊਨ ਕਰਨ ਦਾ ਕੋਈ ਮਤਲਬ ਹੈ, ਨਾ ਸਾਡਾ ਕਿਸੇ ਦਾ ਉੱਚਾ ਚੱਕਣ ਦੀ ਗੱਲ ਹੈ। ਸਵਾਲ ਸਿਰਫ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸਾਡਾ ਯੂਥ ਨੂੰ ਸਮਝਾਉਣਾ ਬਹੁਤ ਵੱਡੀ ਗੱਲ ਹੈ, ਜਿਸ ਤਰੀਕੇ ਦੇ ਨਾਲ ਸਾਡਾ ਯੂਥ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਿਹਾ ਹੈ ਤੇ ਸਾਡੀ ਪੂਰੇ ਵਰਲਡ ਦੇ ਵਿੱਚ ਸਾਡਾ ਸਬਰ ਦੀਆਂ ਗੱਲਾਂ ਜਾ ਰਹੀਆਂ ਨੇ, ਤੇ ਇਹ ਆਪਣੇ ਆਪ ਮੋਦੀ ਨੂੰ ਦਾ ਹੰਕਾਰ ਨੂੰ ਥੱਲੇ ਕਰੇਗਾ।
ਹੁਣ ਰਵੀਵਾਰ ਤੱਕ ਉੱਥੇ ਹੀ ਬੈਠੇ ਰਹੋਗੇ?
ਜੀ ਜੀ, ਰਵੀਵਾਰ ਤੱਕ ਬੈਠਾਂਗੇ, ਉਸ ਤੋਂ ਬਾਅਦ ਮਤਲਬ ਅੱਗੇ ਦੇਖਾਂਗੇ ਵੀਰਵਾਰ ਨੂੰ, ਆਪਣਾ ਐਤਵਾਰ ਨੂੰ ਕੀ ਰਿਜ਼ਲਟ ਆਉਂਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਇਹ ਸੀਗੇ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਹਾ ਕਿ ਰਵੀਵਾਰ ਤੱਕ ਉੱਥੇ ਬਾਰਡਰਸ ਤੇ ਹੀ, ਹਰਿਆਣਾ ਪੰਜਾਬ ਦੇ ਬਾਰਡਰਸ ਤੇ ਹੀ ਬੈਠਿਆ ਜਾਵੇਗਾ। ਲੇਕਿਨ ਅੱਜ ਦੀ ਮੀਟਿੰਗ ਦੇ ਵਿੱਚ ਤਮਾਮ ਮੁੱਦਿਆਂ ਤੇ ਚਰਚਾ ਕੀਤੀ ਗਈ, ਜਿਸ ਦੇ ਵਿੱਚ ਟਵਿੱਟਰ ਅਕਾਊਂਟ ਦੀ ਗੱਲ ਹੋਈ, ਜਿਹੜੇ ਬੰਬ ਸ਼ੈਲਸ ਅਤੇ ਜਿਹੜੇ ਟੀਅਰ ਗੈਸਸ ਛੱਡੀਆਂ ਜਾ ਰਹੀਆਂ ਨੇ ਜਿਹੜੇ ਉੱਥੇ ਕਿਸਾਨ ਹੈ ਉਹਨਾਂ ਉੱਤੇ, ਉਸ ਬਾਰੇ ਬਾਬਤ ਵੀ ਗੱਲਬਾਤ ਕੀਤੀ ਗਈ ਹੈ। ਤੇ ਕਿਤੇ ਨਾ ਕਿਤੇ ਹੁਣ ਲੱਗ ਰਿਹਾ ਹੈ ਕਿ ਪੇਪਰ ਵਰਕ ਕਰਨ ਦੇ ਲਈ ਜਿਹੜਾ ਕੇਂਦਰ ਨੂੰ ਸਮਾਂ ਚਾਹੀਦਾ, ਆਪਣੇ ਮੰਤਰੀਆਂ ਦੇ ਨਾਲ ਗੱਲਬਾਤ ਕਰਨਗੇ, ਉਸ ਤੋਂ ਬਾਅਦ ਹੀ ਰਵੀਵਾਰ ਦੀ ਚੌਥੇ ਦੌਰ ਦੀ ਮੀਟਿੰਗ ਹੈ ਅਸੀਂ ਕਹਿ ਸਕਦੇ ਜਿਹੜੀ ਉਹ ਹੋਵੇਗੀ। ਤੇ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਲੰਬੇ ਸਮੇਂ ਤੱਕ ਚੱਲੀ ਹੈ। ਹੁਣ ਤੱਕ ਜਿਹੜੀ ਤਿੰਨ ਮੀਟਿੰਗਸ ਹੋਈਆਂ ਨੇ, ਉਸ ਤੋਂ ਸਭ ਤੋਂ ਵੱਧ ਸਮੇਂ ਦੀ ਮੀਟਿੰਗ ਅਸੀਂ ਕਹਿ ਸਕਦੇ ਹਾਂ ਇਹ ਮੀਟਿੰਗ ਹੋਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲਹਾਲ ਤੱਕ ਕਿਸਾਨਾਂ ਨੇ ਜਿਹੜਾ ਜ਼ਰੂਰ ਕੂਚ ਕਰਨ ਦਾ ਰਵੀਵਾਰ ਤੱਕ ਆਪਣਾ ਫੈਸਲਾ ਰੋਕਿਆ ਹੋਇਆ ਹੈ, ਲੇਕਿਨ ਜੇਕਰ ਰਵੀਵਾਰ ਨੂੰ ਸਹਿਮਤੀ ਨਹੀਂ ਬਣਦੀ ਤਾਂ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਹੋਵੇਗੀ। ਤੇ ਇਸ ਦੇ ਨਾਲ ਹੀ ਕੋਡ ਆਫ ਕੰਡਕਟ ਦੀ ਗੱਲ ਵੀ ਬਾਰ-ਬਾਰ ਕਹੀ ਜਾ ਰਹੀ ਹੈ, ਜਿਸ ਬਾਬਤ ਕਿਹਾ ਗਿਆ ਹੈ ਕਿ ਜੇਕਰ ਕੋਡ ਆਫ ਕੰਡਕਟ ਹੈ ਤਾਂ ਹੀ ਜਿਹੜੀ ਹੈ ਮੀਟਿੰਗਸ ਉਹ ਹੈ ਛੇਤੀ ਛੇਤੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.